ਓਏ ਜੀਜੂ, ਮੈਂ ਸੁਣਿਆ ਪੰਨੇ ਹੋਣਾ ਨੇ ਨਵੀਂ ਗੱਡੀ ਕਢਾ ਲਈ ਹੈ। ਕੀ? ਆਪਾਂ ਵੀ ਕਢਾਈਏ? ਨਾ, ਆਪਣੇ ਕੋਲ ਨਹੀਂ ਪੈਸੇ ਜੀਜੂ ਯਾਰ, ਆਪਾਂ ਨਹੀਂ ਕਢਾ ਸਕਦੇ ਯਾਰ। ਉਹ ਤੈਨੂੰ ਪਤਾ ਹੀ ਆ ਮਜੀਠੀਏ, ਇਹ ਤਾਂ ਜੱਟ ਕਵਾਉਂਦੇ, ਇਹਨਾਂ ਦਾ ਕੰਮ ਤਾਂ ਅੜੀਆਂ ਪਗਾਉਣਾ। ਤੂੰ ਗੱਲ ਤਾਂ ਕਰ, ਆਪਾਂ ਅੱਜ ਹੀ ਕਢਾ ਲਿਆਉਂਦੇ ਨਵੀਂ ਇੰਡੈਵਰ, ਫੋਰਚੂਨਰ, ਥਾਰ ਜਿਹੜੀ ਕਢਾਉਣੀ ਆ। ਐਡਾ ਨਹੀਂ ਚੱਕਰ, ਬਸ ਤੂੰ ਕਿਸ਼ਤ ਭਰਨ ਵਾਲਾ ਬਣੀ, ਆਪਾਂ ਗੱਡੀਆਂ ਦੀ ਤਾਂ ਲਾਈਨ ਲਾ ਦਾਂਗੇ। ਚੱਲ ਮੇਰਾ ਸਾਲਾ, ਮੇਰਾ ਮਤਲਬ ਮੇਰਾ ਜੀਜਾ। ਉਹ ਜੀਜੂ, ਜੇ ਕਿਸ਼ਤ ਨਹੀਂ ਭਰਨੀ ਆ, ਫਿਰ ਤੁਹਾਡਾ ਮੇਰੇ ਲਈ ਗੱਡੀ ਲਈ ਦਾ ਟੱਟੂ ਫਾਇਦਾ। ਜਾਂ ਤਾਂ ਤੁਸੀਂ ਵੀ ਕਿਸ਼ਤ ਭਰੋ, ਮੈਂ ਨਜ਼ਾਰੇ ਬੁੱਲੇ ਲੁੱਟਾਂ, ਤੇਲ ਮੈਂ ਪਵਾ ਕੇ ਗੇੜੀਆਂ ਛੇੜੀਆਂ ਦਿਆ ਕਰਾਂ, ਦਿਨ ਦਾ ਪੰਜ ਸੱਤ ਹਜ਼ਾਰ ਉਡਾਇਆ ਕਰਾਂ ਹੈਂ, ਇਹਨਾਂ ਚੋਂ ਪੰਜ ਹਜ਼ਾਰ ਤੁਸੀਂ ਪਾਓ, ਫੇਰ ਹੀ ਸਵਾਦ ਆ ਜ਼ਿੰਦਗੀ ਜਿਉਣ ਦਾ। ਉਹ ਮੈਂ ਮਜ਼ਾਕ ਨਹੀਂ ਕਰ ਰਿਹਾ ਮਜੀਠੀਏ, ਸੱਚੀ ਦੱਸ। ਮੈਂ ਮੇਰਾ ਮੂਡ ਬਦਲ ਗਿਆ, ਫਿਰ ਤੂੰ ਹੀ ਪਛਤਾਉਣਾ ਵੀ ਗੱਡੀ ਆਉਂਦੀ ਸੀਗੀ, ਆਉਂਦੀ ਆਉਂਦੀ ਰਹਿ ਗਈ, ਹੁਣ ਜੀਜੂ ਦਾ ਮੂਡ ਬਦਲ ਗਿਆ, ਦੱਸ ਦੇਵੇਂ ਤਾਂ ਹੁਣੀ।